Life care foundation Dera Bassi ਵੱਲੋਂ laboratory test ਅਤੇ ਮੈਡੀਕਲ ਸੇਵਾ, ਜਿਸ ਵਿੱਚ ਕਿ ਖੂਨ ਦੇ ਟੈਸਟ, ਬਲੱਡ ਗਲੂਕੋਜ਼ ਸ਼ੂਗਰ ਦਾ ਟੈਸਟ, ਗੁਰਦਿਆਂ ਦੇ ਟੈਸਟ ਅਤੇ ਜਿਗਰ ਦੇ test, blood pressure, lipid profile ਦਾ ਟੈਸਟ ਅਤੇ ਨਾਲ ਹੀ TSH thyroid ਦਾ ਟੈਸਟ, ਵਿਟਾਮਿਨ ਡੀ ਦਾ ਟੈਸਟ ਸੰਗਤ ਦੀ ਸੇਵਾ ਵਿੱਚ ਕੀਤਾ ਜਾ ਰਿਹਾ ਹੈ ਜੀ। ਅਤੇ ਨਾਲ ਹੀ ਡੈਂਟਲ ਦੰਦਾਂ ਦੇ ਡਾਕਟਰ ਅਤੇ ਨਾਲ ਹੀ ਫਿਜ਼ੀਓਥੈਰੇਪੀ ਦੀ ਸੇਵਾ ਅਤੇ ਨਾਲ ਹੀ ਮੈਡੀਸਨ ਦੇ ਡਾਕਟਰ ਬੈਠੇ ਹਨ ਜੀ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਜਨਰਲ ਚੈੱਕਅਪ ਕਰਾ ਸਕਦੇ ਹੋ ਅਤੇ ਲੋੜੀਂਦੀ ਦਵਾਈਆਂ ਅਤੇ ਟੈਸਟ ਕਰਾ ਸਕਦੇ ਹੋ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਜੋ ਸਮਰਪਿਤ life care foundation ਵੱਲੋਂ ਜੋ ਜੋਤੀ ਸਰੂਪ ਮੋੜਾਂ ਦੇ ਉੱਤੇ ਕੈਂਪ ਲਗਾਇਆ ਜਾ ਰਿਹਾ ਹੈ 3 ਰੋਜ਼ਾ, 25, 26 ਅਤੇ 27 ਤਰੀਕ ਨੂੰ, ਜਿਸ ਵਿੱਚ ਫਿਜ਼ੀਓਥੈਰੇਪਿਸਟ ਦੇ ਡਾਕਟਰ, ਆਪਣਾ ਮੈਡੀਸਨ ਦੇ ਡਾਕਟਰ ਅਤੇ ਜੋ ਟੈਸਟਾਂ ਦੀ ਜਿਹੜੀ ਇੱਥੇ ਸੇਵਾ ਚੱਲ ਰਹੀ ਹੈ। ਤੇ ਆਪਾਂ ਸੰਗਤ ਨੂੰ ਇਹੀ ਕਿਹਾ ਸੀ ਕਿ ਫਿਜ਼ੀਓਥੈਰੇਪਿਸਟ ਦੇ ਜੋ ਡਾਕਟਰ ਆਣਗੇ, ਉਹਨਾਂ ਤੋਂ ਤੁਸੀਂ ਕੋਈ ਵੀ ਤੁਹਾਡਾ ਲੱਕ ਦੁਖਦਾ, ਗੋਡਾ ਦੁਖਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਸਲ ਪੇਨ ਹੈ, ਤੁਸੀਂ ਇੱਥੇ ਦਿਖਾ ਸਕਦੇ ਹੋ, ਅਪੀਲ ਕੀਤੀ ਸੀ। ਸੋ ਸਾਡੇ ਨਾਲ ਵੀਰ ਜੁੜੇ ਨੇ, ਸੋ ਇਹਨਾਂ ਨੂੰ ਜਿਹੜੀ ਦਿੱਕਤ ਆਈ ਸੀ ਇਹਨਾਂ ਦੀ ਜ਼ੁਬਾਨੀ ਜਾਣਾਂਗੇ। ਨਾਲ ਸਾਡੇ ਡਾਕਟਰ ਸਾਹਿਬ ਵੀ ਖੜੇ ਨੇ ਜੀ, ਇਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਥੋੜੇ ਜਿਹੇ ਸਮੇਂ ਦੇ ਵਿੱਚ ਜਿਹੜਾ ਟ੍ਰੀਟਮੈਂਟ ਕੀਤਾ। ਸਭ ਤੋਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਦੁੱਗਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ ਜੀ।
ਜ਼ਿਲ੍ਹਾ ਸੰਗਰੂਰ, ਦੁੱਗਾ ਪਿੰਡ, ਉਧਰ ਬਡਰੁੱਖਾਂ ਦੇ ਕੋਲ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਹੁਣ ਤੁਹਾਨੂੰ ਦਿੱਕਤ ਕੀ ਆਈ ਸੀਗੀ?
ਇੱਕ ਸਾਨੂੰ ਬੈਠਣ ਲੱਗਾ ਪੇਨ ਕਰਦੀ, ਬੈਕ ਪੇਨ ਸੀਗਾ ਜੀ, ਹੁਣ ਬਿਲਕੁਲ ਠੀਕ ਹੈ। ਮੈਡਮ ਨੇ ਹੁਣ ਆਪਣਾ ਦੱਸ ਦਿਆ ਡਾਕਟਰ ਸਾਹਿਬ ਨੇ ਜੀ, ਹੋਮਿਓਥੈਰੇਪੀ ਰਾਹੀਂ ਬਿਲਕੁਲ ਠੀਕ ਹੋ ਗਿਆ ਜੀ।
ਹਾਂਜੀ, ਚਲੋ, ਤੇ ਕੁਝ ਐਕਸਰਸਾਈਜ਼ਸ ਵੀ ਨਾਲ ਦੱਸਣਗੇ ਡਾਕਟਰ ਸਾਹਿਬ, ਉਹਨਾਂ ਨੂੰ ਫੋਲੋ ਕਰੋਗੇ ਠੀਕ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੋ ਜੀ, ਬਿਲਕੁਲ ਠੀਕ ਹੋ ਜੀ।
ਤੇ ਇਹ ਕਿਵੇਂ ਦਾ ਅਹਿਸਾਸ ਹੈ ਕਿ ਤੁਸੀਂ ਫਤਿਹਗੜ੍ਹ ਸਾਹਿਬ ਆਏ, ਦਿੱਕਤ ਹੋਈ ਤੇ ਤੁਸੀਂ ਟ੍ਰੀਟਮੈਂਟ ਲਿਆ ਤੇ ਤੁਹਾਨੂੰ ਅੱਛਾ ਮਹਿਸੂਸ ਹੋ ਰਿਹਾ? ਕਿਉਂਕਿ ਸਾਇਟਿਕਾ ਦੇ ਨਾਲ ਤੁਰਨ 'ਚ ਬਹੁਤ ਦਿੱਕਤ ਆਉਂਦੀ ਹੁੰਦੀ ਹੈ, ਮਹਿਸੂਸ ਕਿਵੇਂ ਹੋ ਰਿਹਾ ਤੁਹਾਨੂੰ?
ਬੈਠੇ ਨਹੀਂ ਜਾ ਰਹੇ ਸੀ ਪਹਿਲਾਂ ਨੀਚੇ ਜੀ, ਹੁਣ ਆਰਾਮ ਨਾਲ ਬੈਠ ਰਹੇ ਹਾਂ ਜੀ ਹੁਣ ਆਪਾਂ।
ਅੱਛਾ ਜੀ, ਵਧੀਆ ਮਹਿਸੂਸ ਕਰ ਰਹੇ ਹੋ
ਹਾਂ ਹਾਂਜੀ, ਪਹਿਲਾਂ ਉਦੋਂ ਬੈਠਦਾ ਨਾਲ ਨਾਲ ਦਰਦ ਹੋਣ ਲੱਗਿਆ ਸੀ ਬੈਕ ਪੇਨ ਜੀ, ਹੁਣ ਬਿਲਕੁਲ ਠੀਕ ਹੈ ਇਸ ਤਰ੍ਹਾਂ।
ਜੀ। ਡਾਕਟਰ ਸਾਹਿਬ, ਤੁਸੀਂ ਟ੍ਰੀਟਮੈਂਟ ਕੀਤਾ ਹੈ, ਥੋੜਾ ਸਾਇਟਿਕਾ ਬਾਰੇ ਵੀ ਦੱਸ ਦਿਓ, ਅਲਟੀਮੇਟਲੀ ਕੀ ਹੁੰਦਾ ਤੇ ਜਿਨ੍ਹਾਂ ਨਾਲ ਠੀਕ ਹੋਣਾ ਇਹਨਾਂ ਨੂੰ ਥੋੜਾ ਰਿਲੀਫ ਮਿਲਿਆ ਜੀ।
ਸਾਈਟਿਕਾ ਵਿੱਚ ਕੀ ਹੁੰਦਾ ਬੇਸਿਕਲੀ, L4 L5 ਦੋ ਮਣਕੇ ਹੁੰਦੇ ਨੇ ਆਪਣੇ ਬੈਕ ਦੇ ਵਿੱਚ, ਸਭ ਤੋਂ ਨੀਚੇ ਵਾਲੇ, ਉਹਨਾਂ ਦੇ ਵਿੱਚ ਇੱਕ ਨਸ ਦਬ ਜਾਂਦੀ ਹੈ S1।
ਹਾਂਜੀ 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 ਹਾਂਜੀ
ਸੋ ਇੰਨੀ ਪੇਨਫੁਲ ਹੁੰਦੀ ਹੈ, ਆਪਣੇ ਬੈਕ ਤੋਂ ਲੈ ਕੇ ਉਹ ਥੱਲੇ ਅੱਡੀ ਤੱਕ ਪੇਨ ਜਾਂਦਾ ਹੈ।
ਹਾਂਜੀ
ਵਾਕ ਕਰਨਾ ਵੀ ਮੁਸ਼ਕਿਲ ਹੁੰਦਾ, ਤੁਰਨਾ ਵੀ ਔਖਾ ਹੁੰਦਾ, ਬੈਠਣਾ ਵੀ ਔਖਾ ਹੈ, ਪੈਣਾ ਵੀ ਔਖਾ ਹੈ। ਸਹੀ ਕਹਿ ਰਹੇ ਹਾਂ, ਤੁਹਾਨੂੰ ਇਸ ਤਰ੍ਹਾਂ ਹੀ ਪ੍ਰੋਬਲਮ ਸੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂਜੀ।
ਸੋ ਆਪਾਂ ਨੇ ਇਹਨਾਂ ਦੀ ਉਹ ਪ੍ਰੋਬਲਮ ਨਸ ਨੂੰ ਥੋੜਾ ਸਾ ਰਿਲੀਫ ਦਿੱਤਾ ਹੈ, ਲੇਕਿਨ ਉਹ ਇਹਨਾਂ ਨੂੰ 2-4 ਸਿਟਿੰਗ ਲੈਣਗੇ ਤਾਂ ਇਹ ਵਾਲੀ ਪ੍ਰੋਬਲਮ ਨੂੰ ਮੋਸਟਲੀ ਆਪਰੇਟ ਕਰਕੇ ਹੀ ਠੀਕ ਕੀਤਾ ਜਾਂਦਾ ਹੈ। ਅਸੀਂ ਨੇ ਥੈਰੇਪੀ ਕਰਕੇ 10 ਮਿੰਟਸ ਦੀ ਥੈਰੇਪੀ ਚ ਰਿਲੀਫ ਦੇਤੀ ਇਹਨਾਂ ਨੂੰ।
ਇਹ ਸੁਣ ਕੇ ਕਿਵੇਂ ਲੱਗਿਆ ਕਿ ਨਹੀਂ ਤਾਂ ਆਪਰੇਟ ਨਾਲ ਹੋਣਾ ਸੀ, ਕਿੱਥੇ ਥੈਰੇਪੀ ਨਾ ਹੋ ਗਿਆ?
ਬਹੁਤ ਵਧੀਆ ਲੱਗਾ। ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਇਹ ਬਾਬਾ ਜੀ ਦੀ ਕਿਰਪਾ ਹੈ।
ਮੈਂ ਕਿਰਪਾ ਬਾਬੇ ਦੀ, ਬਾਕੀ ਡਾਕਟਰ ਸਾਹਿਬ ਦੀ ਵੀ ਕਿਰਪਾ ਜੀ।
ਸਹੀ ਗੱਲ ਹੈ। ਨਹੀਂ।
ਤੁਹਾਨੂੰ ਜਿਹੜੀ ਪਰੇਸ਼ਾਨੀ ਆਈ ਹੈ ਹਨਾ, ਉਹ ਕੀ ਸੀ ਤੇ ਇੱਥੇ ਆ ਕੇ ਕਿਵੇਂ ਠੀਕ ਹੋਈ ਜੀ ਉਹ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਸ ਇੱਧਰ ਨਿਕਲਦਾ, ਲੰਗਰ ਛਕ ਕੇ ਇੱਧਰ ਨੂੰ ਨਿਕਲਦਾ ਸੀ, ਜਦ ਦੇਖਿਆ ਚੈਰੀਟੇਬਲ ਲੱਗਾ ਜੀ, ਮੈਂ ਕਿਹਾ ਚਲੋ ਆਪਾਂ ਵੀ ਚੈੱਕਅਪ ਕਰਾ ਲਈਏ ਜੀ।
ਹਾਂ, ਕੈਂਪ ਲੱਗਾ ਹੈ।
ਹਾਂ ਜੀ, ਤੇ ਮੈਂ ਵੀ ਚਲੋ ਆਇਆ ਤੇ ਮੈਡਮ ਜੀ ਨੇ ਮੈਂ ਦੱਸਿਆ, ਮੈਂ ਕਿਹਾ ਜੀ ਮੇਰੀ ਬਾਂਹ ਬਸ ਸਿਰਫ ਇੱਥੇ ਤੱਕ ਜਾਂਦੀ ਵੀ ਆਹ ਬਾਂਹ ਮੇਰੀ ਉੱਪਰ ਜਾਂਦੀ ਆ, ਆਹ ਹੁਣ ਬਾਂਹ ਮੇਰੀ ਇੱਥੇ ਜਾਂਦੀ ਆ ਜੀ। ਤੇ ਇੱਥੇ ਤੱਕ ਤਾਂ ਮੇਰੀ ਬਾਂਹ 6 ਮਹੀਨੇ 'ਚ ਨਹੀਂ ਗਈ, 6-7 ਮਹੀਨੇ ਇੱਥੇ ਤੱਕ ਪਹੁੰਚੀ ਨਹੀਂ ਜੀ।
ਅੱਛਾ, ਇਹ ਤਾਂ ਬਹੁਤ ਵੱਡੀ ਗੱਲ ਹੈ ਜੀ।
ਸਿਰਫ ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਸਿਰਫ ਮੈਡਮ ਨੇ ਬਸ 2-3 ਐਕਸਰੇ ਕਰਾਈਆਂ ਤੇ ਮਾੜਾ ਜੋ ਉਹਨਾਂ ਨੂੰ ਆਪਣਾ ਜਾਣੀ ਕਿ ਜੇ ਕਹਿ ਲਈਏ ਜੋ ਆਪਾਂ ਕੰਮ ਆਉਂਦਾ ਉਹਨਾਂ ਨੇ ਉਹਨਾਂ ਆਪਣੇ ਤਰੀਕੇ ਨਾਲ ਜਾਣੀ ਕਿ ਬਾਂਹ ਮੇਰੀ ਇੱਥੇ ਤੱਕ ਪਹੁੰਚਣ ਲੱਗ ਗਈ ਜੀ।
ਹਾਂ, ਉਹਨਾਂ ਨੇ ਆਪਣੇ ਤਰੀਕੇ ਨਾਲ ਦੱਸਿਆ ਤੁਹਾਨੂੰ।
ਇਹ ਤੋਂ ਉੱਪਰ ਨਹੀਂ ਦੀ ਉੱਠੀ 7 ਮਹੀਨੇ 'ਚ ਮੇਰੀ ਬਾਂਹ।
ਬੜੀ ਵੱਡੀ ਗੱਲ ਹੈ ਜੀ ਇਹ।
ਹਾਂ ਜੀ, ਬਹੁਤ ਬੜੀ ਗੱਲ। ਮੈਂ ਤਾਂ ਇਹੀ ਸੋਚਦਾ ਇਹੋ ਜਿਹਾ ਕਿਹੜਾ ਹੁਨਰ ਆ ਵੀ ਜਿਹੜੀ ਬਾਂਹ ਇੱਥੇ ਤੱਕ ਪਹੁੰਚ ਗਈ।
ਵਾਹ ਜੀ ਵਾਹ।
ਆਇਆ ਇੰਨੀਆਂ ਖਿੱਚਾਂ ਪਈਆਂ ਵੀ ਧੰਨਵਾਦ ਕਰਦੇ ਆਪਾਂ ਚੈਰੀਟੇਬਲ ਦਾ ਮੈਡਮ ਜੀ ਦਾ ਵੀ ਦੇਖ ਲਓ ਬਾਂਹ ਬਿਨਾਂ ਮੈਡੀਸਿਨ ਤੋਂ, ਬਿਨਾਂ ਟੀਕੇ ਤੋਂ ਇੱਥੇ ਪਹੁੰਚ ਗਈ।
ਹਾਂਜੀ
ਮੈਂ ਕਈ ਮਾਲਸ਼ਾਂ ਕਰਾ ਕੇ ਦੇਖ ਲਈਆਂ ਆਪਣੇ ਮਲੇਰਕੋਟਲੇ ਵਾਲਿਆਂ ਤੋਂ, ਚੇਪੀਆਂ ਵੀ ਲਾਈਆਂ ਉਹਨਾਂ ਨੇ, ਦਵਾਈ ਵੀ ਦਿੱਤੀ, ਪਰ ਕੋਈ ਆਰਾਮ ਨਹੀਂ ਆਇਆ। ਆ ਪਹਿਲੀ ਵਾਰ ਬਿਨਾਂ ਮੈਡੀਸਿਨ ਤੇ ਬਿਨਾਂ ਟੀਕੇ ਤੇ ਵੀ ਕਿਆ ਹੁਨਰ ਆ, ਕਿਆ ਜਾਦੂ ਆ ਚੈਰੀਟੇਬਲ ਚ, ਬਿਨਾਂ ਉਹ ਤੋਂ ਦੇਖ ਲਓ ਬਾਂਹ ਇੱਥੇ ਤੱਕ ਮੇਰੀ ਪਹੁੰਚ ਰਹੀ ਹੈ ਜੀ।
ਹਾਂਜੀ ਹਾਂਜੀ। ਦੇਖੋ ਭਾਜੀ, ਤੁਸੀਂ ਇਸ ਨਾਲ ਇਸ ਗੱਲ ਦਾ ਮਹੱਤਵ ਸਮਝ ਗਏ ਹੋ ਕਿ ਐਕਸਰਸਾਈਜ਼ ਹੈ ਜਿਹੜੀ ਆਪਣੀ ਹੈ ਨਾ ਬਾਂਹ ਦੀ, ਜੋ ਤੁਹਾਨੂੰ ਕਰਵਾਈ ਹੈ ਡਾਕਟਰ ਸਾਹਿਬ ਨੇ, ਉਹਦਾ ਬਹੁਤ ਵੱਡਾ ਰੋਲ ਹੈ ਦਵਾਈਆਂ ਨਾਲੋਂ ਜਾਂ ਮਾਲਸ਼ਾਂ ਨਾਲੋਂ।
ਹਾਂਜੀ ਹਾਂਜੀ ਹਾਂਜੀ, ਐਕਸਰਸਾਈਜ਼ ਦਾ ਵੀ ਰੋਲ ਆ ਜੀ, ਜਾਣੀ ਕਿ ਜਿਹੜਾ ਹੁਨਰ ਆ, ਜਿਹੜਾ ਹੁਣ ਸਾਨੂੰ ਨਹੀਂ ਪਤਾ ਵੀ ਅੰਦਰੋਂ ਕੀ ਨਬਜ ਫੜਦੇ ਹੋ ਕੀ ਨਹੀਂ। ਇਹ ਜਿਹੜੀ ਡਾਕਟਰੀ ਹੈ ਉਂਝੋ ਲਾਈਨ ਹੈ ਨਹੀਂ, ਇਹ ਡਾਕਟਰੀ ਬਹੁਤ ਆਪਾਂ ਕਹਿ ਦਿੰਦੇ ਹਾਂ ਡਾਕਟਰੀ ਲਾਈਨ, ਇਹ 'ਚ ਅੰਦਰੂਨੀ ਬਰੀਕੀਆਂ ਸਿੱਖਣੀਆਂ ਪੈਂਦੀਆਂ ਜੀ, ਜੋ ਸਾਨੂੰ ਨਹੀਂ ਆਉਂਦੀ।
ਹਾਂ,
ਜਾਣੀ ਕਿ ਵੀ ਧੰਨਵਾਦ ਫਿਰ ਬਾਰ-ਬਾਰ ਕਹਿ ਰਹੇ ਵੀ ਬਹੁਤ ਵਧੀਆ ਹੁਨਰ ਹੈਗੇ ਹੱਥਾਂ 'ਚ, ਇਹਨਾਂ ਨੂੰ ਕਹਿੰਦੇ ਚੈਰੀਟੇਬਲ ਜੀ।
ਤੁਸੀਂ ਖੁਸ਼ ਹੋ? ਦੇਖੋ, ਆਪਾਂ ਇਸ ਸਥਾਨ ਤੇ, ਪਾਵਨ ਮੁਕੱਦਸ ਸਥਾਨ ਦੇ ਉੱਤੇ ਆਏ ਹਾਂ ਨਾ, ਡਾਕਟਰ ਸਾਹਿਬ ਸਾਡੇ ਨਾਲ ਹੀ ਆ ਗਏ।
ਹਾਂ ਜੀ, ਮੈਂ ਬਹੁਤ ਵਧੀਆ। ਹਾਂ ਜੀ, ਹਾਂ ਜੀ, ਧੰਨਵਾਦ ਮੈਡਮ ਜੀ।
ਡਾਕਟਰ ਸਾਹਿਬ ਆ ਹੀ ਜਾਓ ਤੁਸੀਂ, ਹਨਾ। ਬਹੁਤ ਨਿੱਘੇ ਸ਼ਬਦਾਂ ਵਿੱਚ ਧੰਨਵਾਦ ਕਰ ਰਹੇ ਨੇ, ਕਹਿੰਦੇ ਵੀ 6 ਮਹੀਨਿਆਂ 'ਚ ਬਾਂਹ ਨਹੀਂ ਇੱਥੇ ਤੱਕ ਗਈ ਸੀਗੀ ਤੇ ਡਾਕਟਰ ਸਾਹਿਬ ਦੇ ਹੁਨਰ।
ਮੈਡਮ ਨੇ ਮੈਂ 2 ਮਿੰਟ ਨਹੀਂ ਲਾਏ ਹੋਣੇ, 2 ਮਿੰਟ 'ਚ ਦੇਖ ਲਓ ਬਾਂਹ ਇੱਥੇ ਤੋਂ ਆਹ ਦੇਖੋ ਇੱਥੇ ਪਹੁੰਚਣ ਲੱਗ ਗਈ। 2 ਮਿੰਟ ਮੈਂ ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੋਈ ਐਕਸਰਾ ਨਹੀਂ ਕਰਾਇਆ ਜੀ, ਜਾਣੀ ਕਿ 5-6 ਵਾਰ ਮੈਂ ਦਿਖਾ ਚੁੱਕਿਆ ਜੀ।
ਹਾਂਜੀ
ਔਰ ਇਹ ਹਮੇਸ਼ਾ ਵਾਸਤੇ ਠੀਕ ਹੋ ਗਈ ਹੈ।
ਹਾਂਜੀ ਹਾਂਜੀ
ਹਾਂ ਇਧਰ
ਜੀ। ਡਾਕਟਰ ਸਾਹਿਬ, ਇਹ ਜਿਹੜਾ ਕਾਰਨ ਕੀ ਹੁੰਦਾ ਹੁੰਦਾ ਇਹਦੇ ਵਿੱਚ?
ਇਹ ਫਰੋਜ਼ਨ ਸ਼ੋਲਡਰ ਹੋਇਆ ਸੀ ਇਹਨਾਂ ਨੂੰ। ਇਹਦੇ ਵਿੱਚ ਕੀ ਹੁੰਦਾ ਹੈ, ਮਸਲਸ ਨੇ ਨਾ ਮੋਢੇ ਦੀਆਂ ਇਸ ਤਰ੍ਹਾਂ ਜਕੜ ਲੈਂਦੀਆਂ ਨੇ।
ਹਾਂਜੀ,
ਹੱਡੀ ਦਾ ਕੋਈ ਨਹੀਂ ਹੁੰਦਾ, ਲੇਕਿਨ ਸਾਰੇ ਲੋਕ ਕਹਿੰਦੇ ਨੇ ਤੁਹਾਡਾ ਹੱਡੀ ਦਾ ਹਿੱਲ ਗਿਆ, ਇਹ ਮਸਲ ਏਦਾਂ ਜਕੜ ਗਈ ਸੀ ਇਹਨਾਂ ਦੀ। ਅਸੀਂ ਨੇ ਉਹ ਇੱਥੋਂ ਕੰਨ ਤੋਂ ਖੋਲੀ ਹੈ।
ਇਹਦਾ ਕਾਰਨ ਕੀ ਰਹਿੰਦਾ ਮੁੱਖ?
ਮੋਸਟਲੀ ਗਲਤ ਪੋਸਚਰ, ਆਪਾਂ ਇੱਕ ਬਾਜੂ ਤੇ ਜ਼ਿਆਦਾ ਪ੍ਰੈਸ਼ਰ ਆ ਜਾਏ, ਕੁਝ ਚੱਕ ਲਈਏ ਜਾਂ ਫਿਰ ਕਦੇ।
ਝਟਕੇ ਵੱਜੇ ਸੀ ਇਹਨੂੰ ਝਟਕੇ ਮਾਰੇ ਸੀ।
ਹਾਂ,
ਮੈਂ ਕੋਈ ਨਸ਼ੇ ਵਾਲੇ ਫੜ ਕੇ ਅੰਦਰ ਕਰਾਏ ਸੀ ਥਾਣੇ ਵਿੱਚ, ਉਹਨਾਂ ਨੇ ਝਟਕੇ ਬੜੇ ਮਾਰਦੇ ਆ ਬਾਂਹ ਨੂੰ। 7 ਮਹੀਨੇ ਬਾਂਹ ਨਹੀਂ ਮੇਰੀ ਉੱਪਰ ਉੱਠੀ ਬਸ।
ਇਹਦਾ ਕਿਵੇਂ ਖਿਆਲ ਰੱਖ ਸਕਦੇ ਨੇ ਲੰਮੇ ਸਮੇਂ ਦੇ ਲਈ ਇਸ ਚੀਜ਼ ਦਾ, ਐਕਸਰਸਾਈਜ਼ ਨਾਲ ਜਾਂ ਕੁਝ ਮੈਡੀਸਨ ਵੀ ਹੈ?
ਨਹੀਂ, ਠੀਕ ਹੋ ਗਏ ਹੁਣ, ਮੁੜ ਕੇ ਪ੍ਰੋਬਲਮ ਨਹੀਂ ਆਣੀ ਇਹਨਾਂ ਨੂੰ।
ਅੱਛਾ, ਇੱਕੋ ਵਾਰੀ ਚ ਹੋ ਗਿਆ ਇਹ।
ਹੋ ਗਈ ਪ੍ਰੋਬਲਮ ਸੌਰਟ ਆਊਟ ਹੋ ਗਈ, ਮਸਲ ਖੋਲਤੇ ਇਹਨਾਂ ਦੇ।
ਅੱਛਾ ਭਾਈ, ਤੁਸੀਂ ਇੰਨੀ ਖੁਸ਼ੀ ਜ਼ਾਹਰ ਕਰ ਰਹੇ ਹੋ ਤਾਂ ਹੀ ਕਰ ਰਹੇ ਹੋ ਜੀ।
ਮੈਂ ਉਹੀ ਦੇਖਿਆ, ਪਹਿਲਾਂ ਦਰਦ ਹੋਣ ਲੱਗਾ, ਮੈਂ ਮੈਡਮ ਨੂੰ, ਮੈਡਮ ਜੀ ਦਰਦ ਹੋ ਰਿਹਾ, ਫਿਰ ਉਹ ਮੋਢੇ 'ਚ ਹੋ ਰਿਹਾ, ਹੁਣ ਕੁਛ ਵੀ ਨਹੀਂ ਹੋ ਰਿਹਾ। ਕੱਲ ਮੈਨੂੰ ਐਂ ਲੱਗਦਾ ਪਤਾ ਨੀ ਕਿੱਥੇ ਆ, ਦੇਖੋ ਮਤਲਬ ਨਹੀਂ ਬਣਦਾ, ਜਿਹੜੀ ਕਿ ਹਲਕਾ ਜਿਹਾ ਵੀ ਹੋ ਜਾਊਗਾ, ਜਿਹੜੀ ਕਿ ਬਹੁਤ ਫਰਕ ਆ ਪਹਿਲਾਂ ਨਾਲੋਂ ਤਾਂ। ਇੱਥੇ ਤੱਕ ਮੇਰੀ ਬਾਂਹ ਨਹੀਂ ਸੀ ਉੱਠਦੀ ਜੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਹਾਂਜੀ,
ਤੁਸੀਂ ਦੇਖੋ ਇੱਥੇ ਆਏ ਹੋ, ਤੁਹਾਨੂੰ ਦਵਾ ਵੀ ਮਿਲੀ ਹੈ ਨਾ, ਦੁਆ ਵੀ ਛੋਟੇ ਸਾਹਿਬਜ਼ਾਦੇ ਦੇ ਨਾਲ ਹੈ। ਤੁਸੀਂ ਚਲੋ ਕੁਝ ਤੇ ਇਹਦੇ ਬਾਰੇ ਇਹ ਲੈਂਦੇ ਹੋ ਕਿ ਫਰੋਜ਼ਨ ਜਿਵੇਂ ਤੁਹਾਨੂੰ ਦਿੱਕਤ ਸੀ, ਅੱਗੇ ਤੋਂ ਅੱਗੇ ਦੱਸੋਗੇ ਵੀ ਤੁਸੀਂ ਇੱਕ ਮਾਹਰ ਫਿਜ਼ੀਓਥੈਰੇਪਿਸਟ ਨੂੰ ਮਿਲੋ ਜੀ।
ਹਾਂ ਜੀ, ਇਹ ਤਾਂ ਹੁਣ ਆਇਆ ਜੀ, ਦੇਖੋ ਆਪਾਂ ਉਹੀ ਝੂਠ ਮਾਰੀਏ, ਸਾਹਮਣੇ ਹਕੀਕਤ ਚੱਲ ਰਹੀ ਆ ਵੀ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਹਾਂਜੀ,
2 ਮਿੰਟ ਮੈਡਮ ਨੇ, ਸਾਰੇ ਹੋਰ ਵੀ ਖੜੇ ਸੀ, 2 ਮਿੰਟ ਮੈਡਮ ਨੇ ਬਸ ਇਲਾਜ ਕਰਿਆ, ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੁਛ ਨਹੀਂ। 2 ਮਿੰਟ ਦੇ ਵਿੱਚ ਵਿੱਚ ਬਾਂਹ ਮੇਰੀ ਕਿੱਥੇ ਤੋਂ ਕਿੱਥੇ ਪਹੁੰਚ ਗਈ।
ਹਾਂਜੀ
ਇਹ ਹੁਨਰ ਦੀ ਹੁੰਦੀ ਹੈ ਵੀ ਚੈਰੀਟੇਬਲ 'ਚ ਵੀ ਇੰਨੇ ਹੁਨਰ ਡਾਕਟਰ ਹੈਗੇ ਨੇ, ਅੱਜ ਵੀ ਹੈਗੇ ਨੇ।
ਹਾਂ
ਆਪਾਂ ਪਹੁੰਚੀ ਜਾਂਦੇ ਆ ਵੀ ਮਾਲਸ਼ਾਂ ਕਰੋ, ਆਹ ਕਰੋ, ਕੋਈ ਮਾਲਸ਼ ਨਹੀਂ ਕਰੀ, ਕੋਈ ਕੁਛ ਨਹੀਂ ਜੀ। ਦੇਖ ਲਓ, ਬਿਨਾਂ ਮਾਲਸ਼ ਤੋਂ ਵੀ ਬਾਂਹ ਕਿੱਥੇ ਤੱਕ ਪਹੁੰਚਦੀ ਹੈ ਜੀ।
ਜੀ ਜੀ।
ਇੰਨਾ ਹੀ ਮੈਡਮ ਜੀ ਧੰਨਵਾਦ ਹੈ ਜੀ, ਵੀ ਕੋਈ ਟੀਕਾ ਨਹੀਂ ਜੀ।
ਡਾਕਟਰ ਸਾਹਿਬ, ਆਪਣੇ ਨਾ ਜਿਹੜੇ ਆਮ ਸੰਗਤਾਂ ਜਾਂ ਆਮ ਲੋਕ ਨੇ ਜਿਹੜੇ, ਉਹ ਦਵਾਈਆਂ ਵੱਲ ਜ਼ਿਆਦਾ ਦੌੜਦੇ ਨੇ ਹਨਾ, ਤੇ ਜੇ ਆਪਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਐਕਸਰਸਾਈਜ਼ ਜੇ ਕਰੋਗੇ ਵੀ ਤੁਸੀਂ ਸਾਈਡ ਇਫੈਕਟ ਤੋਂ ਵੀ ਬਚ ਸਕਦੇ ਹੋ ਹਨਾ, ਫਿਜ਼ੀਓਥੈਰੇਪਿਸਟ ਕੋਲ ਜਾਓ ਹਨਾ।
ਐਕਚੁਅਲੀ ਪਤਾ, ਅਸੀਂ ਤਾਂ ਕਹਿੰਦੇ ਹਾਂ ਕਿ ਵਾਹਿਗੁਰੂ ਨੇ ਨਾ ਸਾਰੀਆਂ ਪ੍ਰੋਬਲਮਸ ਦਾ ਹੱਲ ਸਾਡੀ ਬਾਡੀ 'ਚ ਪਾਇਆ।
ਅੱਛਾ ਜੀ,
ਇਹ ਬਾਡੀ ਬਿਮਾਰ ਹੋਣ ਵਾਸਤੇ ਬਣੀ ਨਹੀਂ ਹੈਗੀ ਆ। ਕੋਈ ਵੀ ਡਿਜ਼ੀਜ਼ ਹੈ, ਉਹਦਾ ਇਲਾਜ ਨਾ ਸਾਡੀ ਬਾਡੀ 'ਚ ਹੈ।
ਸਾਡਾ ਇਮਿਊਨ ਸਿਸਟਮ ਕਰ ਦਿੰਦਾ ਹੈ।
ਇਮਿਊਨ ਸਿਸਟਮ ਵੀ ਹੈਗਾ, ਵੈਸੇ ਵੀ ਬਾਡੀ ਦੇ ਅੰਦਰ ਹੀ ਹੈ। ਹੁਣ ਇਹਨਾਂ ਦੇ ਕੰਨ ਤੋਂ ਫਰੋਜ਼ਨ ਸ਼ੋਲਡਰ ਠੀਕ ਕੀਤਾ ਅਸੀਂ, ਐਵੇਂ ਡਾਈਜੈਸ਼ਨ ਪੇਟ ਤੋਂ ਨਾਭੀ ਬੈਲੈਂਸ ਕਰ ਦਿੰਦੇ, ਬਹੁਤ ਸਾਰੀਆਂ ਪ੍ਰੋਬਲਮਸ ਸਿਰਫ ਉਂਗਲਾਂ ਨਾਲ ਹੀ ਠੀਕ ਕਰ ਦਿੰਦੇ ਹਾਂ ਅਸੀਂ ਜੀ। ਤੇ ਬਾਕੀ ਹੋਰ ਕੀ ਕਹਿ ਸਕਦੇ ਹਾਂ, ਬਾਬਾ ਜੀ ਨੇ ਇਸ ਟਾਈਮ ਨਾ ਬਾਬਾ ਜੀ ਦੀ ਕਿਰਪਾ ਵਰਤ ਰਹੀ ਹੈ, ਬਾਕੀ ਹੋਰ ਕੁਝ ਨਹੀਂ ਹੈ, ਉਹਨਾਂ ਦਾ ਆਸ਼ੀਰਵਾਦ ਕੰਮ ਕਰ ਰਿਹਾ।
ਇਹ ਸਨ
ਇਹ ਪ੍ਰੋਬਲਮ ਨੂੰ ਕਈ ਵਾਰ ਨਾ ਸਾਨੂੰ ਕਲੀਨਿਕ ਤੇ ਘੰਟਾ ਡੇਢ ਘੰਟਾ ਲੱਗ ਜਾਂਦਾ ਫਰੋਜ਼ਨ ਸ਼ੋਲਡਰ ਨੂੰ, ਜਿਹੜਾ ਇੱਥੇ 10 ਮਿੰਟ 'ਚ ਹੋ ਗਿਆ ਨਾ, ਇਹੀ ਦਿੱਕਤ।
ਜੀ, ਮੈਂ ਮਹਿਸੂਸ ਕਰ ਪਾ ਰਿਹਾ ਤੁਹਾਡੇ ਜਜ਼ਬਾਤ ਕਿ ਗੁਰੂ ਸਾਹਿਬ ਦੀ ਸਾਹਿਬਜ਼ਾਦਿਆਂ ਦੀ ਜਿਹੜੀ ਕਿਰਪਾ ਹੈ ਨਾ।
ਹਾਂ, ਹਾਂਜੀ ਹਾਂਜੀ, ਉਹਨਾਂ ਦੀ ਕਿਰਪਾ ਵਰਤ।
ਦੇਖੋ ਤੁਸੀਂ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਵੇਖੋ ਕਿੰਨੀ ਹੈ, ਕਿੰਨੀ ਅਸੀਸ ਤੁਹਾਡੀ, ਕੀ ਅਸੀਸਾਂ ਤੁਹਾਡੇ ਲਈ।
ਮੈਂ ਜੇ ਦੇਖ ਰਿਹਾ ਸੀ ਵੀ ਕਿਵੇਂ ਅੰਦਰ ਹੋਣਗੇ, ਸਕੈਨ ਹੋਊਗੀ, ਕੀ ਹੋਊਗਾ, ਕੀ ਦੱਸਣਗੇ। ਮੈਂ ਤਾਂ ਇਹਨੂੰ ਸਕੈਨ ਕੋਲ ਤਾਂ ਪਹੁੰਚਣ ਵੀ ਨਹੀਂ ਦੇਣਾ, ਪਹਿਲਾਂ ਬਾਹਰ ਇਲਾਜ ਹੋ ਜਾਣਾ ਜੀ।
ਪਹਿਲਾਂ ਹੀ ਠੀਕ ਹੋ ਗਏ ਤੁਸੀਂ।
ਆਇਆ ਤਾਂ ਮੈਂ ਅੰਦਰ ਐਂਟਰੀ ਵੀ ਨਹੀਂ ਕਰੀ, ਮੈਡਮ ਜੀ ਪਹਿਲੇ ਹੀ ਮਿਲ ਗਏ, ਪਹਿਲੇ ਹੀ ਆਏ ਹੋਗੇ, ਮੈਂ ਤਾਂ ਉੱਥੇ ਤੱਕ ਪਹੁੰਚਿਆ ਵੀ ਨਹੀਂ ਜੀ। ਅਜੇ ਉਹ ਖੜੇ ਨੇ ਮਰੀਜ਼ ਜਿਨ੍ਹਾਂ ਨੇ ਲੈ ਆਪਣਾ ਆਪਣਾ ਲੈਣਾ, ਮੇਰਾ ਤਾਂ 2 ਮਿੰਟ ਦਾ ਕੰਮ ਸੀ, ਉਹ ਹੋ ਗਿਆ ਜੀ।
ਦੇਖੋ ਸਾਧ ਸੰਗਤ ਜੀਓ ਕਿ
7 ਮਹੀਨੇ ਵਾਲਾ ਕੰਮ 2 ਮਿੰਟ 'ਚ ਹੋ ਗਿਆ ਜੀ। ਉਹ ਝੂਠ ਮਾਰ, 2 ਮਿੰਟ ਲੱਗੇ, ਬਾਅਦ ਬਾਅਦ 3 ਲੱਗੇ ਬਸ, ਇਹ ਤੋਂ ਉੱਪਰ ਨਹੀਂ ਜੀ।
ਮੈਨੂੰ ਇੱਥੇ ਸ਼ਬਦ ਮੁੱਕ ਜਾਂਦੇ ਨੇ, ਮੈਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈਗੀ।
ਹਾਂ ਜੀ।
ਆਪਣੇ ਸ਼ਬਦਾਂ 'ਚ ਇਹਨਾਂ ਨੇ ਦੱਸਤਾ ਵੀ ਕਿੰਨਾ ਇਹਨਾਂ ਨੂੰ ਜਿਹੜਾ ਫਾਇਦਾ ਹੋਇਆ। ਇਹਨਾਂ ਨੂੰ ਇਹ ਬਹੁਤ ਸੋਚ ਰਹੇ ਸੀ ਪਤਾ ਨਹੀਂ ਕੀ ਹੋਣਾ, ਕੀ ਹੋਣਾ ਸਰੀਰ ਨਾਲ, ਸਕੈਨ ਹੋਣੇ ਨੇ, ਦਵਾਈਆਂ ਲੱਗਣਗੀਆਂ, ਪਰ ਇਹਨਾਂ ਦਾ ਜਿਹੜਾ ਫਰੋਜ਼ਨ ਸ਼ੋਲਡਰ ਹੈ ਉਹ ਇੱਕ ਸਿਟਿੰਗ ਦੇ ਵਿੱਚ ਠੀਕ ਹੋ ਗਿਆ। ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੁਬਾਰਾ ਇਹਨਾਂ ਨੂੰ ਦਿੱਕਤ ਨਹੀਂ ਆਣੀ। ਤੇ ਇਹੀ ਜੋ ਅਹਿਸਾਸ life care foundation ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਲੈ ਕੇ ਪਹੁੰਚੀ ਹੈ ਸੰਗਤਾਂ ਦੀ ਸੇਵਾ ਦੇ ਲਈ, ਆਪ ਸਭ ਸੰਗਤ ਦੇ ਸਹਿਯੋਗ ਦੇ ਨਾਲ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ਼੍ਰੀ ਅਕਾਲ।